ਹੁੰਦੇ ਐ, ਕਿਸੇ ਨੇ ਕਿਹਾ ਚੇਲੇ ਹੁੰਦੇ ਐ। ਅੱਜ ਦੇ ਜ਼ਮਾਨੇ ਵਿੱਚ ਆਪਾਂ ਜਦੋਂ ਗੱਲ ਕਰਾਂਗੇ, ਅਸੀਂ ਕਵਾਂਗੇ ਫਾਲੋਅਰਸ ਹੁੰਦੇ ਆ, ਪਿੱਛੇ ਚੱਲਣ ਵਾਲੇ। ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਧਰਮ ਨੂੰ ਮੰਨਣ ਵਾਲਿਆਂ ਨੂੰ ਆਪਣੇ ਪੁੱਤਰ ਧੀਆਂ ਕਿਹਾ। ਦੁਨੀਆ ਤੇ ਇਹ ਮਿਸਾਲ ਕਿਤੇ ਨਹੀਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੁਸੀਂ ਬਾਬਾ ਜੀ ਤੋਂ ਇਤਿਹਾਸ ਸੁਣਿਆ ਹੈ, ਗੁਰੂ ਜੀ ਨੇ ਸਾਡੇ ਵੱਲ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਅੱਜ ਵੀ ਜਿਹੜਾ ਭੈਣ ਭਾਈ ਅੰਮ੍ਰਿਤ ਛਕਦਾ, ਬਾਣੀ ਪੜ੍ਹਦਾ ਹੈ, ਗੁਰੂ ਨੂੰ ਸਮਰਪਿਤ ਹੋ ਜਾਂਦਾ ਹੈ, ਉਹ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਬਣ ਜਾਂਦਾ ਹੈ, ਗੁਰੂ ਗੋਬਿੰਦ ਸਿੰਘ ਦੀ ਧੀ ਬਣ ਜਾਂਦੀ ਹੈ। ਤੇ ਮਹਾਰਾਜ ਇਦਾਂ ਨਦੀ ਦੇ ਕੰਢੇ ਤੇ ਤੁਰੇ ਜਾ ਰਹੇ ਤੇ ਸਤਿਗੁਰੂ ਜੀ ਤੁਰਦਿਆਂ ਤੁਰਦਿਆਂ ਇੱਕ ਪੱਥਰ ਹੱਥ ਵਿੱਚ ਫੜਦੇ ਐ। ਧਿਆਨ ਦੇ ਕੇ ਸੁਣਿਓ, ਪ੍ਰਚਾਰਕ ਸਟੇਜਾਂ ਤੋਂ ਕਿਉਂ ਬੇਨਤੀ ਕਰਦੇ ਵੀ ਸਾਧ ਸੰਗਤ, ਦਸਵੇਂ ਪਿਤਾ ਨੇ ਸਾਨੂੰ ਅੰਮ੍ਰਿਤ ਛਕਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬਿਠਾ ਕੇ ਸਾਨੂੰ ਸਿੱਖਿਆ ਦਿੱਤੀ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਬਾਣੀ ਨੇ ਵੀ ਸਾਡੇ ਤੇ ਬਖਸ਼ਿਸ਼ ਕੀਤੀ। ਤੁਸੀਂ ਜਪਜੀ ਸਾਹਿਬ ਤਾਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ, ਜੇ ਮੈਂ ਕੋਈ ਗਹਿਰੀ ਵਿਆਖਿਆ ਨਾ ਕਰਾਂ। ਆਖਿਆ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕੋਈ ਸਤਪੁਰਖ ਸਾਨੂੰ ਗੁਰੂ ਨਾਲ ਜੋੜਦਾ ਹੈ, ਕੋਈ ਬਾਣੀ ਨਾਲ ਜੋੜਦਾ ਹੈ, ਕੋਈ ਢਾਡੀ ਹੈ, ਕੋਈ ਪ੍ਰਚਾਰਕ ਹੈ, ਕੋਈ ਕਿਸੇ ਸੰਸਥਾ ਦਾ ਮੁਖੀ ਹੈ। ਤੇ ਆਗੇ ਆਵੇ ਸਿੰਘ ਜੋ ਪਾਵੇ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਸਿੱਖ ਨੇ ਸਿੱਖ ਨੂੰ ਫਤਿਹ ਬੁਲਾਉਣੀ ਹੈ। ਮੱਥਾ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕਣਾ, ਜਿੰਨੀ ਹੋ ਸਕੇ ਦਿਨ ਵਿੱਚ ਬਾਣੀ ਪੜ੍ਹਨੀ ਹੈ, ਸਤਿਗੁਰੂ ਦੇ ਦਰਸ਼ਨ ਕਰਨੇ, ਗੁਰੂ ਘਰ ਦੀ ਸੇਵਾ ਕਰਨੀ, ਇਹ ਸਿੱਖ ਦਾ ਨਿਤਨੇਮ ਹੈ। ਪਰ ਤੁਸੀਂ ਅੱਜ ਜਦੋਂ ਵੇਖੋਗੇ ਸਾਡਾ ਸਮਾਜ ਭੁੱਲਿਆ ਭਟਕਿਆ ਗੁਰੂ ਤੋਂ ਟੁੱਟ ਰਿਹਾ ਹੈ। ਅਸੀਂ ਸੋਚਦੇ ਵੀ ਗੁਰੂ ਤੋਂ ਟੁੱਟ ਰਹੇ ਹਾਂ, ਅਸੀਂ ਤਾਂ ਗੁਰਦੁਆਰਿਆਂ ਵਿੱਚ ਜੁੜਦੇ ਹਾਂ, ਜੋੜ ਮੇਲੇ ਵੀ ਬਹੁਤ ਵੱਡੇ ਲੱਗਦੇ ਆ, ਦੀਵਾਨ ਹਾਲ ਵੀ ਵੱਡੇ ਬਣਦੇ ਜਾ ਰਹੇ, ਜੋੜ ਮੇਲੇ ਅੱਗੇ ਨਾਲੋਂ ਵੱਧਦੇ ਜਾ ਰਹੇ, ਭੀੜ ਵੀ ਵੱਧਦੀ ਜਾ ਰਹੀ ਹੈ, ਗੁਰੂ ਕੇ ਲੰਗਰ ਵੀ ਵੱਧਦੇ ਜਾ ਰਹੇ ਹੈ। ਪਰ ਸਾਧ ਸੰਗਤ, ਜੇ ਕਿਸੇ ਗੱਲ ਦੀ ਕਮੀ ਹੈ ਉਹ ਹੈ ਗੁਰੂ ਤੇ ਭਰੋਸੇ ਦੀ। ਗੁਰੂ ਤੇ ਭਰੋਸਾ ਨਹੀਂ ਸਾਨੂੰ ਰਿਹਾ। ਅਸੀਂ ਗੁਰੂ ਅੱਗੇ ਵੀ ਅਰਦਾਸ ਕਰਦੇ ਹਾਂ, ਹੋਰਨਾਂ ਥਾਵਾਂ ਤੇ ਵੀ ਅਰਦਾਸ ਕਰਦੇ ਹਾਂ। ਅਸੀਂ ਗੁਰੂ ਨੂੰ ਵੀ ਮੱਥਾ ਟੇਕਦੇ ਹਾਂ, ਮੜ੍ਹੀਆਂ ਕਬਰਾਂ ਤੇ ਵੀ ਮੱਥਾ ਟੇਕਦੇ ਹਾਂ। ਆ ਬਜ਼ੁਰਗ ਬੈਠੇ ਆ, ਇਹਨਾਂ ਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੋਣਾ, ਜਿਹੜੀਆਂ ਸੜਕਾਂ ਤੇ ਮੜ੍ਹੀਆਂ ਕਬਰਾਂ ਤੇ ਲਾਲ ਮੰਦਰ ਬਣੇ, ਸਾਰੇ ਸਾਡੇ ਵੇਖਣ 'ਚ ਬਣੇ। ਕੋਈ ਗੁੱਸਾ ਨਾ ਕਰੇ। ਕਿਸੇ ਨੇ ਦਰਖਤ ਨੂੰ ਹਰਿਆ ਕੱਪੜਾ ਬੰਨਿਆ, ਕੋਈ ਆਇਆ ਉੱਥੇ ਦਸ ਰੁਪਈਏ ਰੱਖ ਗਿਆ, ਕੋਈ ਰੇਤਾ ਦਾ ਟੋਕਰਾ ਲਾਹ ਗਿਆ, ਕੋਈ ਚਾਰ ਇੱਟਾਂ ਸੁੱਟ ਗਿਆ, ਸਹਿਜੇ ਸਹਿਜੇ ਉੱਥੇ ਕਬਰ ਬਣ ਗਈ ਤੇ ਮੇਲਾ ਬਣ ਗਿਆ। ਪਹਿਲਾਂ ਕੁਝ ਵੀ ਨਹੀਂ ਸੀ।
ਕੋਈ ਲਾਲ ਕੱਪੜਾ ਬੰਨ੍ਹ ਗਿਆ, ਉਹ ਸਹੀਜੇ ਸਹੀਜੇ ਉੱਥੇ ਮੰਦਰ ਬਣ ਗਿਆ। ਇਹ ਸਾਡੇ ਵੇਖਣ 'ਚ ਹੀ, ਬਜ਼ੁਰਗਾਂ ਨੂੰ ਪੁੱਛੋ, ਪਹਿਲਾਂ ਇੰਨਾ ਇੰਨੀਆਂ ਕਬਰਾਂ ਸੀ, ਨਾ ਇੰਨੀਆਂ ਕਬਰਾਂ ਸੀ, ਨਾ ਇੰਨੇ ਕਲਾਕਾਰ ਸੀ ਤੇ ਨਾ ਇੰਨਾ ਗੰਦ ਪਰੋਸਿਆ ਜਾਂਦਾ ਸੀ। ਕਦੇ ਸੋਚੋ ਤੇ ਸਹੀ ਸਾਧ ਸੰਗਤ, ਜਦੋਂ ਅਸੀਂ ਮੜ੍ਹੀਆਂ ਕਬਰਾਂ ਤੇ ਜਾਂਦੇ ਹਾਂ, ਉੱਥੇ ਮੇਲੇ ਲੱਗਦੇ ਆ। ਅਸੀਂ ਤੁਹਾਡੇ ਆਪਣੇ ਬੱਚੇ, ਅਸੀਂ ਪ੍ਰਚਾਰਕ ਹਾਂ, ਜੇ ਅਸੀਂ ਨਹੀਂ ਸਟੇਜਾਂ ਤੋਂ ਦੱਸੇਗਾ ਤੇ ਕੌਣ ਦੱਸੇਗਾ? ਸੋਚੋ ਉੱਥੋਂ ਸਿੱਖਿਆ ਕੀ ਦਿੱਤੀ ਜਾਂਦੀ ਹੈ। ਇੱਥੇ ਤੁਸੀਂ ਆਓ, ਇੱਥੇ ਤੁਹਾਨੂੰ ਦੱਸਿਆ ਜਾਵੇਗਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਭੈਣੋ, ਇੱਕੋ ਹੀ ਧਰਮ ਹੈ ਜਿਸ ਨੂੰ ਔਰਤ ਨੇ ਸਤਿਕਾਰ ਦਿੱਤਾ ਹੈ। ਹਿੰਦੂ ਧਰਮ ਦੇ ਵਿੱਚ ਔਰਤ ਜਨੇਊ ਨਹੀਂ ਪਹਿਨ ਸਕਦੀ, ਇਸਲਾਮ ਧਰਮ ਦੇ ਵਿੱਚ ਔਰਤ ਮਸਜਿਦ ਦੇ ਵਿੱਚ ਨਮਾਜ਼ ਨਹੀਂ ਪੜ੍ਹ ਸਕਦੀ। ਇੱਥੇ ਔਰਤ ਗਾਤਰਾ ਕਿਰਪਾਨ ਵੀ ਪਹਿਨ ਸਕਦੀ ਹੈ ਤੇ ਬਾਣੀ ਵੀ ਪੜ੍ਹ ਸਕਦੀ ਹੈ। ਇੱਥੇ ਪੜ੍ਹਿਆ ਜਾਂਦਾ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇੱਥੇ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ ਹੈ। ਇੱਥੇ ਗੁਰੂ ਗੋਬਿੰਦ ਸਿੰਘ ਦੇ ਘਰ ਅੰਮ੍ਰਿਤ ਛਕਾ ਕੇ ਜਿੱਥੇ ਭਾਈ ਨੂੰ ਸਿੰਘ ਭਾਵ ਸ਼ੇਰ ਦੀ ਉਪਾਧੀ ਦਿੱਤੀ, ਉੱਥੇ ਕੌਰ ਭਾਵ ਰਾਜਕੁਮਾਰੀ ਗੁਰੂ ਦੀ ਪੁੱਤਰੀ ਹੋਣ ਦਾ ਦਰਜਾ ਦਿੱਤਾ ਜਾਂਦਾ ਹੈ। ਜਿਹੜਾ ਅੱਜ ਬੋਲਬਾਲਾ ਭਾ ਪੰਜਾਬ ਦੀ ਧਰਤੀ ਤੇ ਵੱਧ ਰਿਹਾ, ਸੋਚੋ ਉੱਥੇ ਕੀ ਦੱਸਿਆ ਜਾਂਦਾ ਸਾਨੂੰ। ਸਾਡੀ ਚੌਦਾਂ ਪੰਦਰਾਂ ਸਾਲਾਂ ਦੀ ਬੱਚੀ ਸਾਡੇ ਨਾਲ ਮੜ੍ਹੀਆਂ ਕਬਰਾਂ ਤੇ ਮੇਲਾ ਵੇਖਣ ਜਾਵੇ, ਸਾਡਾ ਨੌਜਵਾਨ ਪੁੱਤ ਜਾਵੇ, ਉੱਥੇ ਸਿੱਖਿਆ ਕੀ ਦਿੱਤੀ ਜਾਂਦੀ ਹੈ? ਸੋ ਸਾਨੂੰ ਬਦਲਣਾ ਪਵੇਗਾ। ਉਹ ਮਹਾਰਾਜ ਇੱਦਾਂ ਨਦੀ ਦੇ ਕੰਢੇ ਕੰਢੇ ਤੁਰੇ ਜਾ ਰਹੇ ਤੇ ਇੱਕ ਪੱਥਰ ਹੈ ਸਤਿਗੁਰੂ ਜੀ ਦੇ ਹੱਥ 'ਚ। ਸਤਿਗੁਰੂ ਉਹਨੂੰ ਤਾਂਹ ਨੂੰ ਸੁੱਟਦੇ ਬੋਚ ਲੈਂਦੇ ਹੈ ਤੇ ਨਦੀ ਵਿੱਚ ਡਿੱਗ ਪੈਂਦਾ। ਮਹਾਰਾਜ ਸਿੱਖਾਂ ਨੂੰ ਪੁੱਛਦੇ ਵੀ ਇਹ ਪੱਥਰ ਡੁੱਬਿਆ ਕਿਉਂ? ਸਿੱਖ ਕਹਿੰਦੇ ਮਹਾਰਾਜ ਪੱਥਰ ਭਾਰਾ ਹੁੰਦਾ ਹੈ, ਪਾਣੀ 'ਚ ਡੁੱਬ ਜਾਂਦਾ। ਮਹਾਰਾਜ ਇੱਕ ਤੁਰਦਿਆਂ ਤੁਰਦਿਆਂ ਇੱਕ ਪੱਥਰ ਹੋਰ ਫੜਦੇ। ਸਤਿਗੁਰੂ ਫੇਰ ਉਸ ਪੱਥਰ ਨੂੰ ਉੱਪਰ ਨੂੰ ਸੁੱਟਦੇ, ਬੋਚ ਲੈਂਦੇ, ਫੇਰ ਉਹ ਪਾਣੀ 'ਚ ਡਿੱਗ ਪੈਂਦਾ। ਮਹਾਰਾਜ ਫੇਰ ਪੁੱਛਦੇ, ਕਹਿੰਦੇ ਪੱਥਰ ਡੁੱਬਾ ਕਿਉਂ? ਫੇਰ ਇੱਕ ਸਿੱਖ ਨੇ ਦੱਸਿਆ, ਕਹਿੰਦਾ ਮਹਾਰਾਜ ਪੱਥਰ ਭਾਰਾ ਹੁੰਦਾ, ਇਹਦੇ ਵਿੱਚ ਕੋਈ ਛੇਕ ਨਹੀਂ ਹੁੰਦਾ, ਪਾਣੀ ਇਹਦੇ ਵਿੱਚ ਜਾ ਨਹੀਂ ਸਕਦਾ, ਇਹ ਸਹਿਜੇ ਸਹਿਜੇ ਡੁੱਬ ਜਾਂਦਾ ਹੈ, ਇਹ ਪਾਣੀ ਦੀ ਸਤ੍ਹਾ ਤੇ ਤਰ ਨਹੀਂ ਸਕਦਾ। ਕਿਉਂਕਿ ਗੁਰੂ ਦੀ ਗੱਲ ਨੂੰ ਸਮਝਣ ਦੀ ਇਹ ਆਪਣੀ ਆਪਣੀ ਇੱਕ ਭਾਵਨਾ ਹੈ। ਕਿਸੇ ਵਾਸਤੇ ਗੁਰਦੁਆਰਾ ਬਹੁਤ ਵੱਡੀ ਚੀਜ਼ ਹੈ, ਕਿਸੇ ਵਾਸਤੇ ਗੁਰੂ ਬਹੁਤ ਵੱਡੀ ਚੀਜ਼ ਹੈ। ਕੋਈ ਅੰਨ ਪਾਣੀ ਵੀ ਛਕਦਾ ਹੈ ਤੇ ਗੁਰੂ ਨੂੰ ਚੇਤੇ ਕਰਦਾ ਹੈ। ਕਿਸੇ ਵਾਸਤੇ ਗੁਰੂ ਤੇ ਗੁਰਦੁਆਰਾ ਕੁਝ ਵੀ ਨਹੀਂ ਹੈ। ਉਹ ਸਵੇਰੇ ਉੱਠਦਾ, ਜਿਵੇਂ ਗੁਰਦੁਆਰੇ ਮੱਥਾ ਟੇਕਦਾ, ਐਵੇਂ ਹੀ ਮੜ੍ਹੀ ਕਬਰ ਤੇ ਟੇਕ ਦਿੰਦਾ, ਉਸੇ ਤਰ੍ਹਾਂ ਕਿਸੇ ਬਾਬੇ ਦੇ ਪੈਰਾਂ ਤੇ ਡਿੱਗ ਪੈਂਦਾ, ਉਹਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਹਰ ਇੱਕ ਦੀ ਆਪਣੀ ਆਪਣੀ ਭਾਵਨਾ। ਹੁਣ ਮਹਾਰਾਜ ਨੇ ਫੇਰ ਇੱਕ ਪੱਥਰ ਫੜਿਆ ਤੇ ਨਦੀ ਵਿੱਚ ਸੁੱਟਿਆ ਤੇ ਭਾਈ ਨੰਦ ਲਾਲ ਸਿੰਘ ਨੂੰ ਪੁੱਛਿਆ, ਨੰਦ ਲਾਲ ਸਿੰਘ ਇਹ ਪੱਥਰ ਡੁੱਬਾ ਕਿਉਂ ਹੈ?
ਉਹਨੇ ਆਖਿਆ, ਪਾਤਸ਼ਾਹ, ਇਹ ਤੇ ਬੜੀ ਸਿੱਧੀ ਜਿਹੀ ਗੱਲ ਹੈ, ਜਿੰਨਾ ਚਿਰ ਪੱਥਰ ਤੁਹਾਡੇ ਹੱਥ ਵਿੱਚ ਸੀ ਓਨਾ ਚਿਰ ਸੰਸਾਰ ਤੇ ਸੀ, ਜਦੋਂ ਤੁਹਾਡੇ ਹੱਥ ਚੋਂ ਛੁੱਟ ਗਿਆ ਤੇ ਡੁੱਬ ਹੀ ਜਾਣਾ ਸੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਖਿਆ, ਮਹਾਰਾਜ, ਜਿਹੜਾ ਤੁਹਾਡੇ ਹੱਥ ਵਿੱਚ ਰਵੇਗਾ, ਜਿਹੜਾ ਤੁਹਾਡੀ ਕਿਰਪਾ ਛਤਰ ਛਾਇਆ ਹੇਠ ਰਵੇਗਾ, ਉਹ ਤਰਦਾ ਰਵੇਗਾ, ਨਹੀਂ ਤਾਂ ਬੰਦਾ ਜਿਉਂਦੇ ਜੀ ਵੀ ਡੁੱਬਾ ਹੋਵੇਗਾ। ਬਾਣੀ ਨੇ ਇਸ ਗੱਲ ਦਾ ਫੈਸਲਾ ਕੀਤਾ, ਖਸਮ ਛੋੜ। ਸਾਡਾ ਖਸਮ ਕੌਣ ਹੈ? ਗੁਰੂ ਗ੍ਰੰਥ ਸਾਹਿਬ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ। ਤੁਸੀਂ ਗੁਰੂ ਦੇ ਨੇੜੇ ਬੈਠੇ ਚੰਗੇ ਲੱਗਦੇ ਹੋ, ਨਾ ਤੁਸੀਂ ਕਿਸੇ ਪਖੰਡੀ ਦੇ ਨੇੜੇ ਬੈਠੇ ਚੰਗੇ ਲੱਗਦੇ ਹੋ, ਨਾ ਮੜ੍ਹੀਆਂ ਕਬਰਾਂ ਤੇ ਬੈਠੇ ਚੰਗੇ ਲੱਗਦੇ ਹੋ। ਜਿਸ ਪਾਸ ਬੈਠਿਆ ਸੋਹੀਐ, ਸੋਹੀਐ ਹੁੰਦਾ ਸੋਹਣਾ ਲੱਗਣਾ। ਸਿੱਖ ਗੁਰੂ ਦੇ ਨੇੜੇ ਬੈਠਾ ਸੋਹਣਾ ਲੱਗਦਾ ਹੈ। ਆਖਿਆ, ਮਹਾਰਾਜ, ਤੁਹਾਡੇ ਹੱਥ ਚੋਂ ਛੁੱਟਿਆ ਡੁੱਬ ਹੀ ਜਾਣਾ ਸੀ। ਤੇ ਬਾਣੀ ਨੇ ਆਖਿਆ, ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੇ ਵਿਚਾਰਿਆ। ਇੱਕ ਗੁਰੂ ਹੈ ਜਿਹੜਾ ਇਹਨਾਂ ਕਰਮ ਕਾਂਡਾਂ, ਵਹਿਮਾਂ, ਭਰਮਾਂ, ਪਖੰਡਾਂ ਚੋਂ ਸਾਨੂੰ ਉੱਪਰ ਚੁੱਕਦਾ ਹੈ। ਆਓ ਅਸੀਂ ਵੱਡਿਆਂ ਭਾਗਾਂ ਵਾਲੇ ਹਾਂ ਕਿ ਅਸੀਂ ਸਿੱਖ ਪਰਿਵਾਰਾਂ 'ਚ ਪੈਦਾ ਹੋਏ, ਸਾਨੂੰ ਸਿੱਖੀ ਮਿਲੀ, ਨਹੀਂ ਤਾਂ ਸਿੱਖੀ ਬੜੀ ਮਹਿੰਗੀ ਚੀਜ਼ ਹੈ। ਕਿਸੇ ਅਦੀਬ ਨੇ ਬੜਾ ਪਿਆਰਾ ਲਿਖਿਆ, ਤੂੰ ਕੀ ਜਾਣੇ ਭੋਲਿਆ ਸਿੱਖਾ, ਕਿਸ ਵਸਤੂ ਦਾ ਨਾਂ ਹੈ ਸਿੱਖੀ, ਦੇਗਾ ਭਾਈ ਦਿਆਲੇ ਦਾ ਤੇ ਮਤੀ ਦਾਸ ਦਾ ਆਰਾ ਸਿੱਖੀ, ਕੇਸਗੜ੍ਹ ਤੇ ਸਿਰ ਕਟਵਾ ਕੇ ਮਿਲਦੀ ਹੈ ਸਰਦਾਰਾ ਸਿੱਖੀ, ਪੁੱਛੀਂ ਬਾਬਾ ਦੀਪ ਸਿੰਘ ਨੂੰ ਮਿਲਦੀ ਕਿਹੜੇ ਭਾਅ ਹੈ ਸਿੱਖੀ। ਸੋ ਆਓ ਸਾਧ ਸੰਗਤ, ਆਪ ਗੁਰਸਿੱਖੀ ਨਾਲ ਜੁੜ ਗਏ, ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜ ਗਏ। ਇਹ ਮਹਾਨ ਜੋੜ ਮੇਲੇ ਮਨਾਉਂਦੇ ਹੋਏ ਆਪਾਂ ਸਹਿਜੇ ਸਹਿਜੇ ਗੁਰੂ ਦਾ ਇਤਿਹਾਸ, ਗੁਰਬਾਣੀ ਸਿੱਖ ਕੇ, ਸਮਝ ਕੇ ਆਪਣੇ ਘਰਾਂ ਨੂੰ ਜਾਈਏ। ਸੋ ਬਹੁਤ ਹੀ ਧੰਨਵਾਦ ਹੈ, ਆਪ ਸੰਗਤਾਂ ਨੇ ਸਤਿਕਾਰ ਸਹਿਤ ਸਰਵਣ ਕੀਤਾ। ਕੋਟਾ ਕੋਟਾਨ ਕੋਟ ਸ਼ੁਕਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਆਪਾਂ ਜੋੜ ਮੇਲ ਕਰਕੇ ਬੈਠੇ ਹਾਂ। ਸੋ ਆਉਣ ਵਾਲੇ ਸਾਰੇ ਜਥਿਆਂ।